ਸਤਿ ਸ਼੍ਰੀ ਅਕਾਲ ਜੀ, Punjab di mitti ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਿਨਾਂ ਬ੍ਰੈਡ ਤੋਂ ਬਣਾਵਾਂਗੇ ਸੈਂਡਵਿਚ। ਉਸ ਲਈ ਆਪਾਂ ਨੂੰ ਚਾਹੀਦਾ ਇੱਕ ਕੌਲੀ ਪੋਹਾ, ਜੋ ਕਿ ਮੈਂ ਭਿਉਂ ਲਿਆ ਸੀ। ਭਿਉਂ ਕੇ ਇਹਨੂੰ ਥੋੜ੍ਹਾ ਜਿਹਾ ਆਪਾਂ ਇਹਦੇ 'ਚ ਪੁਣ ਲਿਆ ਵੀ ਪਾਣੀ ਵਗੈਰਾ ਹੁੰਦਾ ਜਿਹੜਾ ਨਿਕਲ ਜਾਂਦਾ। ਇੱਕ ਕੌਲੀ ਆਪਾਂ ਲਈ ਹੈ ਦਹੀਂ ਦੀ, ਤੇ ਇੱਧਰ ਆਪਾਂ ਇੱਕ ਕੌਲੀ ਸੂਜੀ ਦੀ ਥੋੜ੍ਹੀ ਜਿਹੀ ਗ੍ਰਾਈਂਡ ਕਰ ਲਈ ਹੈ, ਤੇ ਪੋਹਾ ਵੀ ਆਪਾਂ ਗ੍ਰਾਈਂਡ ਕਰ ਲਾਂਗੇ, ਦਹੀਂ, ਇਹ ਤਿੰਨਾਂ ਦਾ ਆਪਾਂ ਮਿਕਸਚਰ ਤਿਆਰ ਕਰਦੇ ਹਾਂ। ਫਿਰ ਤੁਹਾਨੂੰ ਦਿਖਾਉਣੇ ਅੱਗੇ ਵੀ ਕੀ ਕੀ ਪਾਇਆ ਆਪਾਂ। ਹਾਂਜੀ, ਆ ਦੇਖੋ, ਇਸ ਤਰ੍ਹਾਂ ਦਾ ਮਟੀਰੀਅਲ ਆਪਾਂ ਤਿਆਰ ਕਰਨਾ ਹੈ, ਇੰਨਾ ਥਿੱਕ ਹੋਣਾ ਚਾਹੀਦਾ ਇਹ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਇਕੱਲਾ ਨਮਕ। ਨਮਕ ਤੁਸੀਂ ਆਪਦੇ ਮਟੀਰੀਅਲ ਦੇ ਹਿਸਾਬ ਨਾਲ ਪਾ ਲਿਓ, ਕਿਉਂਕਿ ਜਿਹੜਾ ਆਪਾਂ ਇਹਦੇ ਵਿੱਚ ਸਬਜ਼ੀਆਂ ਵਗੈਰਾ ਪਾਵਾਂਗੇ, ਫਿਰ ਵੀ ਆਪਾਂ ਮਸਾਲੇ ਪਾਵਾਂਗੇ। ਬਸ ਜੀ, ਇੰਨਾ ਕੁ ਪਾਵਾਂਗੇ। ਹੁਣ ਇਹਨੂੰ ਆਪਾਂ ਕਰ ਲਾਂਗੇ ਮਿਕਸ। ਹਾਂਜੀ, ਆਪਾਂ ਇਹਦੇ ਵਿੱਚ ਆਪਣਾ ਬੈਟਰ ਹੈ ਜਿਹੜਾ ਉਹ ਤਿਆਰ ਹੋ ਗਿਆ। ਸੂਜੀ, ਪੋਹਾ ਤੇ ਦਹੀਂ ਆਪਾਂ ਇੱਕੋ ਕੌਲੀ ਨਾਲ ਨਾਪ ਲੈ ਕੇ ਪਾਇਆ ਸੀ, ਤੇ ਨਮਕ ਆਪਾਂ ਉਹਦੇ ਹਿਸਾਬ ਨਾਲ ਪਾਉਣਾ ਜਿੰਨਾ ਕੁ ਆਪਾਂ ਪਰਿਵਾਰ ਖਾਂਦੇ ਹਾਂ। ਉਸ ਤੋਂ ਬਾਅਦ ਆਪਾਂ ਲਈ ਹੈ ਰੈੱਡ ਮਿਰਚ, ਇਹ ਲਈ ਆਪਾਂ ਕਾਲੀ ਮਿਰਚ, ਇਹ ਆਪਾਂ ਔਰਗੈਨੋ ਲਿਆ, ਇਹ ਚਿੱਲੀ ਫਲੈਕਸ ਲਿਆ, ਇਹ ਆਪਾਂ ਲਿਆ ਚਾਟ ਮਸਾਲਾ। ਇਹ ਆਪਾਂ ਇਹਦੇ ਵਿੱਚ ਪਾ ਲਾਂਗੇ ਸਾਰਾ। ਇਹਨੂੰ ਆਪਾਂ ਕਰਾਂਗੇ ਚੰਗੀ ਤਰ੍ਹਾਂ ਮਿਕਸ। ਹਾਂਜੀ, ਆਪਾਂ ਇੱਧਰ ਟਮਾਟਰ ਤੇ ਆਹ ਲਏ ਹੈਗੇ ਸਵੀਟ ਕੋਰਨ। ਇਹਨਾਂ ਨੂੰ ਆਪਾਂ ਉਬਾਲ ਲਿਆ ਸੀ ਸਵੀਟ ਕੋਰਨ ਨੂੰ। ਫਿਰ ਇਹਨਾਂ ਨੂੰ ਉਬਾਲ ਕੇ ਆਪਾਂ ਇਹ ਇਹਦੇ 'ਚ ਚੌਪਰ 'ਚ ਚੌਪ ਕਰ ਲਏ ਥੋੜ੍ਹੇ ਜਿਹੇ। ਇਹ ਆਪਾਂ ਉਹਦੇ ਹਿਸਾਬ ਨਾਲ ਪਾਵਾਂਗੇ ਜਿੰਨੇ ਕੁ ਆਪਾਂ ਨੂੰ ਲੋੜ ਹੈ ਇਹਦੇ ਵਿੱਚ ਸਬਜ਼ੀਆਂ ਦੀ ਤਰ੍ਹਾਂ। ਆਪਣੇ ਕੋਲੇ ਕੋਈ ਵੀ ਸਬਜ਼ੀ ਹੈ, ਜਿਵੇਂ ਗਾਜਰ ਹੈ, ਸ਼ਿਮਲਾ ਮਿਰਚ ਹੈ, ਆਪਾਂ ਉਹ ਪਾ ਸਕਦੇ ਹਾਂ। ਆਪਾਂ ਇਹਦੇ ਵਿੱਚ ਇਹ ਪਾ ਲਏ। ਉਸ ਤੋਂ ਬਾਅਦ ਆਪਾਂ ਪਾਵਾਂਗੇ ਪਿਆਜ਼। ਇਹ ਮੈਂ ਬਰੀਕ ਬਰੀਕ ਕਰ ਲਿਆ ਸੀ ਚੌਪਰ ਦੇ ਵਿੱਚ। ਪਿਆਜ਼ ਪਾਵਾਂਗੇ। ਜੇ ਤੁਹਾਡੇ ਕੋਲੇ ਸ਼ਿਮਲਾ ਮਿਰਚ ਹੈ, ਸ਼ਿਮਲਾ ਮਿਰਚ ਵੀ ਪਾ ਲਿਓ। ਅੱਜ ਮੇਰੇ ਕੋਲ ਸ਼ਿਮਲਾ ਮਿਰਚ ਨਹੀਂ ਸੀ, ਮੈਂ ਨਹੀਂ ਪਾਈ। ਥੋੜ੍ਹੇ ਜਿਹੇ ਆਪਾਂ ਪਾਵਾਂਗੇ ਆਲੂ। ਆਲੂ ਆਪਾਂ ਜ਼ਿਆਦਾ ਨਹੀਂ ਪਾਵਾਂਗੇ, ਥੋੜ੍ਹੇ ਜਿਹੇ ਪਾਵਾਂਗੇ।
ਇਹਨਾਂ ਨੂੰ ਆਪਾਂ ਸਾਰੇ ਮਟੀਰੀਅਲ ਨੂੰ ਕਰ ਲਾਂਗੇ ਮਿਕਸ। ਜੀ ਆਪਾਂ ਮਟੀਰੀਅਲ ਤਿਆਰ ਕਰ ਲਿਆ, ਸਬਜ਼ੀਆਂ ਵਗੈਰਾ ਪਾ ਲਈਆਂ ਉਹਦੇ ਵਿੱਚ। ਹੁਣ ਆਪਾਂ ਟੋਸਟਰ ਨੂੰ ਘਿਓ ਲਾ ਕੇ ਹਲਕਾ ਹਲਕਾ ਗਰੀਸ ਕਰ ਲਾਂਗੇ ਦੋਨਾਂ ਸਾਈਡ ਤੋਂ, ਉੱਪਰੋਂ ਵੀ ਨੀਚੋਂ ਵੀ। ਬਸ ਹਲਕਾ ਹਲਕਾ ਹੀ ਲਾਉਣਾ ਜੀ ਘਿਓ। ਇਹਦੇ ਵਿੱਚ ਬਹੁਤ ਘੱਟ ਘਿਓ ਦੀ ਮਾਤਰਾ ਜਿਹੜੀ ਯੂਜ਼ ਹੁੰਦੀ ਹੈ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਆਪਣਾ ਜਿਹੜਾ ਮਟੀਰੀਅਲ ਆ ਉਹ ਪਾ ਦਾਂਗੇ ਹਲਕਾ ਹਲਕਾ। ਹਾਂਜੀ, ਆਪਾਂ ਉਹ ਪਾ ਕੇ ਨਾ ਮਟੀਰੀਅਲ ਜਿਹੜਾ ਆਪਾਂ ਓਟਸ ਵਾਲਾ ਬਣਾਇਆ ਹੈਗਾ, ਉਹਦੇ ਵਾਲਾ ਓਟਸ ਆ ਗਿਆ ਪੋਹੇ ਵਾਲਾ, ਉਹ ਪਾ ਕੇ ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਚੀਜ਼ ਪਾਤਾ। ਚੀਜ਼ ਪਾਉਣ ਤੋਂ ਬਾਅਦ ਆਪਾਂ ਫੇਰ ਮਟੀਰੀਅਲ ਪਾਵਾਂਗੇ ਇਹਦੇ ਉੱਤੇ, ਹਲਕਾ ਹਲਕਾ ਫੇਰ ਮਟੀਰੀਅਲ ਪਾਵਾਂਗੇ, ਮਤਲਬ ਪੀ ਜਿਹੜਾ ਆਪਣਾ ਚੀਜ਼ ਆ ਉਹਨੂੰ ਪੂਰਾ ਚੰਗੀ ਤਰ੍ਹਾਂ ਉਹ ਕਰ ਦਾਂਗੇ। ਇਹਨੂੰ ਇਸ ਤਰ੍ਹਾਂ ਕਵਰ ਕਰ ਦਾਂਗੇ। ਜੇ ਤੁਹਾਡੇ ਕੋਲੇ ਇਹ ਟੋਸਟਰ ਵਾਲੀ ਮਸ਼ੀਨ ਨਹੀਂ ਹੈਗੀ, ਤੁਸੀਂ ਤਵੇ ਤੇ ਵੀ ਹਲਕਾ ਜਿਹਾ ਘਿਓ ਲਾ ਕੇ ਬਣਾ ਸਕਦੇ ਹੋ। ਓਟਸ ਵੈਸੇ ਵੀ ਹਲਕੇ ਹੁੰਦੇ ਆ, ਜਿਹੜੇ weight loss ਵਗੈਰਾ ਕਰਦੇ ਆ ਉਹਨਾਂ ਨੂੰ ਜਿਹੜੇ ਮਤਲਬ ਡਾਈਟ ਪਲਾਨ ਦਿੰਦੇ ਆ, ਉਹ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਓਟਸ ਵਗੈਰਾ ਖਾਓ। ਓਟਸ ਆਪਣਾ weight ਵਗੈਰਾ ਘਟਾਉਣ ਦੇ ਵਿੱਚ ਵੀ ਸਹਾਇਕ ਹੁੰਦੇ ਆ, ਇਹ ਹਜ਼ਮ ਵੀ ਛੇਤੀ ਹੋ ਜਾਂਦੇ ਆ। ਤੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਸਾਰੇ ਨੂੰ ਇਹਨੂੰ ਆਪਾਂ ਕਵਰ ਕਰ ਦਾਂਗੇ ਉੱਤੋਂ। ਫਿਰ ਆਪਾਂ ਇਹਨੂੰ ਔਨ ਕਰਕੇ ਤੇ ਤੁਹਾਨੂੰ ਬਣਾ ਕੇ ਦਿਖਾਉਂਦੇ ਵੀ ਕਿਸ ਤਰ੍ਹਾਂ ਦਾ ਬਣਦਾ ਹੈ। ਲਓ ਜੀ, ਆਪਾਂ ਸੈਂਡਵਿਚ ਨੂੰ ਲਾਤਾ, ਹੁਣ ਇਹ ਆਪਣੇ ਆਪ ਬੰਦ ਹੋ ਜਾਊਗਾ। ਫਿਰ ਤੁਹਾਨੂੰ ਜਦੋਂ ਬਣ ਗਿਆ ਫਿਰ ਤੁਹਾਨੂੰ ਦਿਖਾਉਂਦੇ ਵੀ ਕਿਸ ਤਰ੍ਹਾਂ ਦਾ ਬਣਿਆ। ਹਾਂਜੀ, ਆਪਾਂ ਸੈਂਡਵਿਚ ਦੇ ਵਿੱਚ ਜਿਹੜਾ ਆਪਾਂ ਲਾਇਆ ਸੀ ਪੋਹੇ ਵਾਲਾ ਪਾਇਆ ਸੀ ਮਟੀਰੀਅਲ, ਤੇ ਉਹ ਬਣ ਗਿਆ, ਤਿਆਰ ਹੋ ਗਿਆ। ਇਹਨਾਂ ਨੂੰ ਆਪਾਂ ਛੋਟੇ ਛੋਟੇ ਪੀਸਾਂ 'ਚ ਕੱਟ ਲਿਆ, ਕਿਉਂਕਿ ਸਾਡਾ ਜਿਹੜਾ ਸੈਂਡਵਿਚ ਦਾ ਸਾਈਜ਼ ਸੀ ਉਹ ਵੱਡਾ ਹੈਗਾ, ਇੱਕ ਸਿੰਗਲ ਪੀਸ ਪਾਇਆ ਸੀ। ਉਹਨਾਂ ਨੂੰ ਹੁਣ ਆਪਾਂ ਛੋਟੇ ਕਿਊਬਸ ਦੇ ਵਿੱਚ ਕੱਟ ਲਿਆ ਤੇ ਇਹਦੇ ਤੇ ਸੌਸ ਲਾ ਕੇ ਜਿਵੇਂ ਮਰਜ਼ੀ ਤੁਸੀਂ ਖਾ ਸਕਦੇ ਹੋ। ਤੇ ਸਾਨੂੰ ਦੱਸਿਓ ਵੀ ਇਹ ਡਿਸ਼ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਸੋਹਣੇ ਸੋਹਣੇ ਕਮੈਂਟ ਕਰਿਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।